ਸਤਿ ਸ਼੍ਰੀ ਅਕਾਲ ਦੋਸਤੋ, Balwinder Singh Bajwa ਵੱਲੋਂ ਗੁਰਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗ ਗਈ ਨਜ਼ਰ ਪੰਜਾਬ ਨੂੰ ਕੋਈ ਮਿਰਚਾਂ ਵਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਤੋਂ ਵਾਰੋ। ਅੱਜ ਫਿਰ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਜਿਹੜਾ ਹੈ ਇੱਕ ਔਖੀ ਘੜੀ ਦੇ ਵਿੱਚੋਂ, ਇੱਕ ਇਮਤਿਹਾਨ ਦੀ ਘੜੀ ਦੇ ਵਿੱਚੋਂ ਲੰਘ ਰਿਹਾ ਹੈ। ਕੁਦਰਤ ਦੀ ਕਰੋਪੀ ਜਿਸ ਦਾ ਕਿ ਪੰਜਾਬ ਦੇ ਉੱਤੇ ਪੂਰਾ ਜ਼ੋਰ ਚੱਲ ਰਿਹਾ ਹੈ, ਸਾਰੇ ਪਾਸੇ ਹੀ ਪਾਣੀ ਪਾਣੀ ਦੇ ਵਿੱਚ ਡੁੱਬਿਆ ਹੈ ਸਾਡੇ ਕਿੰਨੇ ਜ਼ਿਲ੍ਹੇ ਉੱਥੋਂ ਦੇ। ਅੱਜ ਸਮੇਂ ਦੀ ਲੋੜ ਫਿਰ ਹੈ, ਜਿੱਦਾਂ ਅਸੀਂ ਸਾਰੇ ਇਕੱਠੇ ਹੋ ਕੇ ਜਦੋਂ ਕਿਸਾਨੀ ਮੋਰਚੇ ਦੇ ਵਿੱਚ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਪਾਂ ਇੱਕ ਵਾਰੀ ਭਾਈਬੰਦੀ ਦਾ ਸਬੂਤ ਦਿੱਤਾ ਸੀ। ਅੱਜ ਗਿਲੇ ਸ਼ਿਕਵੇ ਕਰਨੇ, ਸਰਕਾਰਾਂ ਦੇ ਦੋਸ਼ ਲਾਉਣੇ, ਸਰਕਾਰਾਂ ਨੇ ਆਪਣੇ ਕੰਮ ਜਿਹੜੇ ਕਰਦੇ ਰਹਿਣੇ ਹਨ, ਚੱਲਦੇ ਰਹਿਣੇ ਹਨ। ਕਿਸੇ ਦੇ ਦੋਸ਼ ਲਾਉਣ ਨਾਲੋਂ ਸਭ ਤੋਂ ਪਹਿਲਾਂ ਅਸੀਂ ਸੰਭਲੀਏ ਕਿ ਆਪਾਂ ਇੱਕ ਵਾਰੀ ਪੰਜਾਬ ਨੂੰ ਫਿਰ ਪੈਰਾਂ ਤੇ ਲੈ ਕੇ ਆਉਣਾ। ਆਪਣੇ ਆਪਣੇ ਇਲਾਕੇ ਦੇ ਵਿੱਚ ਅਸੀਂ ਮੀਟਿੰਗਾਂ ਕਰੀਏ, ਆਪਣੇ ਆਪਣੇ ਇਲਾਕੇ ਸਾਂਭੀਏ, ਕਿਹੜੀਆਂ ਕਿਹੜੀਆਂ ਗੱਲਾਂ ਦੇ ਨਾਲ ਅਸੀਂ ਬਚਾਅ ਕਰ ਸਕਦੇ ਹਾਂ। ਅਜੇ ਤੱਕ ਵੀ ਜਿਹੜੀ ਬਾਰਿਸ਼ ਹੈ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਹੋ ਰਹੀ ਹੈ, ਰੁਕਣ ਦਾ ਨਾਂ ਨਹੀਂ ਲੈ ਰਹੀ ਅਤੇ ਸਾਰੇ ਹੀ ਆਲਮੋਸਟ ਸਾਰਾ ਪੰਜਾਬ ਹੀ ਹੌਲੀ ਹੌਲੀ ਪ੍ਰਭਾਵਿਤ ਹੋਣਾ ਸ਼ੁਰੂ ਹੋ ਗਿਆ ਹੈ। ਭਾਵੇਂ ਗੁਰਦਾਸਪੁਰ ਤੋਂ ਕਪੂਰਥਲੇ, ਫਾਜ਼ਿਲਕਾ, ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਬੜਾ ਵੱਡਾ ਨੁਕਸਾਨ ਹੋਇਆ। ਲੋਕਾਂ ਦੇ ਮਾਲ ਡੰਗਰ ਜਾਨਵਰ ਜਿਹੜੇ ਸੀ ਉਹਨਾਂ ਨੂੰ ਖੋਲ੍ਹਣੇ ਪਏ, ਮੁੜ ਕੇ ਕਿੰਨੇ ਕਿੰਨੇ ਜਾਨਵਰ ਸੀ ਉਹ ਲੱਭੇ ਹੀ ਨਹੀਂ, ਫਸਲਾਂ ਦਾ ਨੁਕਸਾਨ ਹੋ ਗਿਆ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਆਪਣੀਆਂ ਜਾਨਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਬੜੇ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਮਨੁੱਖੀ ਸੰਸਥਾਵਾਂ ਹਨ, ਜਿਹੜਾ ਲੋਕਾਂ ਦੇ ਭਲੇ ਦੇ ਲਈ ਕੰਮ ਕਰਦੀਆਂ ਹਨ, ਉਹ ਵੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਕੋਈ ਵੀ ਜਿਹੜੇ ਆਪਣਾ ਆਪਣਾ ਜਿਹੜਾ ਯੋਗਦਾਨ ਪਾ ਸਕਦੇ ਹਨ ਉਹ ਪਾ ਰਹੇ ਹਨ। ਸੋ ਇਸ ਟਾਈਮ ਸਭ ਤੋਂ ਸਾਡਾ ਪਹਿਲਾ ਕੰਮ ਹੈ, ਫਿਰ ਬਾਅਦ ਦੇ ਵਿੱਚ ਆਪਾਂ ਇਹ ਗੱਲਾਂ ਕਰਾਂਗੇ ਕਿ ਸਾਡਾ ਕੌਣ ਸਾਡੇ ਨਾਲ ਖਲੋਤਾ ਹੈ ਤੇ ਕੌਣ ਸਾਡੇ ਨਾਲ ਨਹੀਂ ਖਲੋਤਾ, ਕਿਉਂਕਿ ਪੰਜਾਬ ਦੇ ਸ਼ੁਰੂ ਦਾ ਹੀ ਇੱਦਾਂ ਦਾ ਸਾਨੂੰ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਨੇ, ਸਾਡੇ ਗੁਰੂਆਂ ਨੇ ਇਹੋ ਜਿਹੀ ਸਿੱਖਿਆ ਦਿੱਤੀ ਹੈ, ਸਰਬੱਤ ਦਾ ਭਲਾ ਜਿਹੜਾ ਅਸੀਂ ਮੰਗਦੇ ਆਏ ਹਾਂ। ਕਿਤੇ ਵੀ ਜਦੋਂ ਕਰੋਪੀ ਹੁੰਦੀ ਹੈ ਤਾਂ ਪੰਜਾਬੀ ਦੁਨੀਆ ਦੇ ਕਿਸੇ ਕੋਨੇ ਵਿੱਚ ਵੀ ਬੈਠੇ ਹੋਣ ਤਾਂ ਉੱਥੇ ਹਰ ਵੇਲੇ ਪਹੁੰਚ ਜਾਂਦੇ ਹਨ। ਜ਼ਰੂਰ ਮੈਂ ਸਮਝਦਾ ਹਾਂ ਕਿ ਬੜੇ ਸ਼ਿਕਵੇ ਹਨ, ਬੜੇ ਲੋਕ ਵਗਾਰ ਵਗਾਰ ਕੇ, ਧਾਹਾਂ ਮਾਰ ਕੇ ਇਹ ਵੀ ਕਹਿ ਰਹੇ ਹਨ ਕਿ ਅੱਜ ਜੇ ਸਾਨੂੰ ਲੋੜ ਹੈ ਤੁਹਾਡੀ, ਮੁੱਖ ਦੇ ਵਿੱਚੋਂ ਕੋਈ ਸ਼ਬਦ ਵੀ ਨਹੀਂ ਨਿਕਲਦੇ ਬਹੁਤਿਆਂ ਜਿਹੜਾ ਜਿਹੜੇ ਕਿ ਇੱਥੇ ਸਪੋਰਟ ਕਰਨੀ ਸੱਕ ਕਰ ਸਕਦੇ ਸਨ, ਪਰ ਅੱਜ ਸਾਨੂੰ ਸਭ ਤੋਂ ਪਹਿਲਾਂ ਸਮੇਂ ਨੂੰ ਸਾਂਭਣ ਦੀ ਲੋੜ ਹੈ। ਪਿੰਡਾਂ ਦੇ ਵਿੱਚੋਂ ਜਿਹੜਾ ਆਉਣ ਵਾਲਾ ਸਮਾਂ ਜਿਹੜਾ ਸਾਨੂੰ ਦੱਸ ਰਿਹਾ ਹੈ ਕਿ ਹਮੇਸ਼ਾ ਸਾਨੂੰ ਆਪਣੇ ਆਪ ਦੇ ਉੱਤੇ ਡਿਪੈਂਡ ਹੋਣ ਦੀ ਆਦਤ ਪੈਣੀ ਹੈ। ਜਿਸ ਤਰ੍ਹਾਂ ਅਸੀਂ ਟਰੈਕਟਰ ਟਰਾਲੀਆਂ, ਬੜੀ ਵੇਖੋ ਕਿੱਡੀ ਵੱਡੀ ਗੱਲ ਹੈ ਅੱਜ ਵੀ ਪੰਜਾਬੀਆਂ ਦੇ ਦਿਲਾਂ ਦੀ। ਦੂਜੇ ਜ਼ਿਲ੍ਹਿਆਂ ਦੇ ਵਿੱਚੋਂ ਟਰੈਕਟਰਾਂ ਟਰਾਲੀਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹਨ, ਉਹ ਜਿਹੜੀਆਂ ਇੱਕ ਦੂਜੇ ਦੀ ਹੈਲਪ ਕਰਨ ਲਈ ਆ ਰਹੇ ਹਨ। ਦੂਜੀਆਂ ਸਟੇਟ ਦੇ ਵਿੱਚੋਂ ਜੋ ਜੋ ਵੀ ਕੋਈ, ਭਾਵੇਂ ਸਾਡੇ ਜਿਹੜੇ ਐਨ ਆਰ ਆਈ ਭਰਾ ਨੇ, ਬੜੇ ਵੱਡੇ ਪੱਧਰ ਤੇ ਹਮੇਸ਼ਾ ਪੰਜਾਬ ਦੇ ਨਾਲ ਖੜਦੇ ਹਨ। ਹੁਣ ਫਿਰ ਇਸ ਟਾਈਮ ਕੋਈ ਤਰਪਾਲਾਂ ਦੀ ਸੇਵਾ ਕਰ ਰਿਹਾ, ਕੋਈ ਪੱਠਿਆਂ ਦੀ ਸੇਵਾ ਕਰ ਰਿਹਾ, ਕੋਈ ਦਵਾਈਆਂ ਦੀ ਸੇਵਾ ਕਰ ਰਿਹਾ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਸਭ ਤੋਂ ਬੜਾ ਜ਼ਰੂਰੀ ਜੇ ਜਦੋਂ ਇੱਦਾਂ ਦੀਆਂ ਕੁਦਰਤ ਦੀਆਂ ਕਰੋਪੀਆਂ ਆਉਂਦੀਆਂ ਨੇ ਤੇ ਕਈ ਲੋਕ ਜਿਹੜੇ ਨੇ, ਜਿਹੜੇ ਰੱਬ ਕੋਲੋਂ ਨਹੀਂ ਡਰਦੇ, ਜਿਹੜੇ ਸੋਚਦੇ ਨੇ ਕਿ ਪਰਮਾਤਮਾ ਸ਼ਾਇਦ ਦੁਨੀਆ ਤੇ ਹੈ ਨਹੀਂ, ਉਹ ਆਪਣੀਆਂ ਚੀਜ਼ਾਂ ਮਹਿੰਗੀਆਂ ਮਹਿੰਗੀਆਂ ਵੇਚਣੀਆਂ ਸ਼ੁਰੂ ਕਰ ਦਿੰਦੇ ਹਨ, ਜਾਂ ਕਈ ਲੋਕ ਜਾਅਲੀ ਆਪਣੀਆਂ ਆਈਡੀਆਂ ਬਣਾ ਕੇ ਉਹਦੇ ਉੱਤੇ ਪੈਸੇ ਇਕੱਠੇ ਸ਼ੁਰੂ ਕਰਨੇ ਕਰ ਦਿੰਦੇ ਹਨ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਜਿਹੜੀ ਕੁਦਰਤ ਦੀ ਮਾਰ ਜਿਹੜੀ ਪੈ ਰਹੀ ਹੈ ਉਸ ਦਾ ਅਸੀਂ ਫਾਇਦਾ ਉਠਾ ਸਕੀਏ। ਪਰ ਸਾਨੂੰ ਅੱਜ ਦੋਸਤੋ ਲੋੜ ਹੈ, ਅਸੀਂ ਪਤਾ ਹੈ ਕਿ ਅਸੀਂ ਪੰਜਾਬੀ ਬੜੇ ਜੋਸ਼ੀਲੇ ਹਾਂ, ਆਪਾਂ ਸਾਰੀ ਉਮਰ ਦੀ ਜੋਸ਼ ਦੇ ਵਿੱਚ ਨਹੀਂ ਰਹਿਣਾ, ਹੋਸ਼ ਤੋਂ ਵੀ ਸਾਨੂੰ ਕੰਮ ਲੈਣਾ। ਸਾਨੂੰ ਹਮੇਸ਼ਾ ਗੁਰੂ ਸਾਡੇ ਗੋਬਿੰਦ ਸਿੰਘ ਜੀ ਕਹਿ ਗਏ ਹਨ, ਜੋਸ਼ ਦੇ ਨਾਲ ਸਾਨੂੰ ਹੋਸ਼ ਦੀ ਵੀ ਲੋੜ ਹੈ। ਆਪਾਂ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉੱਥੇ ਉਹ ਚੀਜ਼ ਭੇਜੀਏ। ਕਿਸੇ ਨੂੰ ਜਾਣੇ ਅਣਜਾਣੇ ਦੇ ਵਿੱਚ ਜੋਸ਼ ਦੇ ਵਿੱਚ ਆ ਕੇ ਕਿਸੇ ਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ, ਜਿਹੜੇ ਮੈਂ ਖਾਸ ਕਰਕੇ ਆਪਣੇ ਐਨ ਆਰ ਆਈ ਭਰਾਵਾਂ ਨੂੰ ਕਹਿਣਾ ਵਾਂ, ਕਿਸੇ ਨੂੰ ਨਾ ਫੜਾਇਓ, ਆਪਣੇ ਆਪਣੇ ਇਲਾਕੇ ਸਾਂਭਣੋ, ਆਪਣੇ ਇਲਾਕੇ ਦੇ ਵਿੱਚ ਗੱਲਾਂ ਕਰੋ, ਉੱਥੇ ਨੌਜਵਾਨਾਂ ਨੂੰ ਹੌਸਲਾ ਦੇਈਏ ਆਪਾਂ, ਉਹ ਮੀਟਿੰਗਾਂ ਕਰਨ। ਸਾਡੇ ਜਿਹੜੇ ਉੱਥੇ ਗੁਰੂ ਘਰ ਹਨ, ਮੰਦਿਰ ਹਨ, ਮਸਜਿਦਾਂ ਹਨ, ਮਸੀਤਾਂ ਹਨ, ਜਿਹੜੀਆਂ ਵੀ ਜੋ ਜੋ ਵੀ ਹੈ ਉਹਨਾਂ ਦੇ ਵਿੱਚ ਮੀਟਿੰਗ ਕਰਕੇ ਸਾਰੇ ਜਣੇ ਆਪਾਂ ਭਾਈਚਾਰਕ ਜਿਹੜੀ ਸਾਂਝ ਬਣਾ ਕੇ ਇਕੱਠੇ ਹੋ ਕੇ ਇਸ ਔਖੀ ਘੜੀ ਦੇ ਵਿੱਚੋਂ, ਜਿੱਦਾਂ ਪੰਜਾਬ ਹਮੇਸ਼ਾ ਨਿਕਲਦਾ ਆਇਆ ਹੈ, ਜਿੰਨੀਆਂ ਮਰਜ਼ੀ ਮਾਰਾਂ ਪਈਆਂ ਹਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਚੁਰਾਸੀ, ਜਿਹੜੀ ਕਿਹਦੀ ਕਿਹਦੀ ਆਪਾਂ ਗੱਲ ਕਰੀਏ, ਪਰ ਪਰਮਾਤਮਾ ਨੇ ਹਮੇਸ਼ਾ ਸਾਡੇ ਪੰਜਾਬ ਦੀ ਬਾਂਹ ਫੜੀ ਹੈ ਤੇ ਹੁਣ ਵੀ ਫੜੇਗਾ। ਮੈਂ ਤੁਹਾਨੂੰ ਸਲੂਟ ਕਰਦਾ ਹਾਂ, ਤੁਹਾਨੂੰ ਸਲਾਮ ਕਰਦਾ ਹਾਂ ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਰਹਿ ਕੇ ਇੰਨੀ ਦਲੇਰੀ ਦੇ ਨਾਲ, ਤੁਹਾਡੇ ਕੋਲ ਕੋਈ ਸਾਧਨ ਵੀ ਨਹੀਂ, ਤੁਸੀਂ ਉੱਥੇ ਜਿਹੜਾ ਹੈ ਮੁਕਾਬਲਾ ਕਰ ਰਹੇ ਹੋ। ਭਾਵੇਂ ਅਸੀਂ ਇੱਥੇ ਪ੍ਰਦੇਸਾਂ 'ਚ ਬੈਠੇ ਹਾਂ, ਸਾਨੂੰ ਇੱਥੇ ਪ੍ਰਦੇਸਾਂ 'ਚ ਬੈਠਿਆਂ ਵੀ ਇੱਦਾਂ ਲੱਗਦਾ ਜਿੱਦਾਂ ਅਸੀਂ ਪਾਣੀ ਦੇ ਵਿੱਚ ਤੁਰੇ ਫਿਰਦੇ ਹਾਂ। ਸਾਨੂੰ ਮਹਿਸੂਸ ਇਹ ਹੋ ਰਿਹਾ, ਸਾਨੂੰ ਫੀਲ ਹੋ ਰਿਹਾ, ਸਾਡਾ ਜਿਹੜਾ ਦਿਲ ਹੈ ਉੱਥੇ ਹੈ। ਜਿੰਨੇ ਅਸੀਂ ਖਾਸ ਕਰਕੇ ਐਨ ਆਰ ਆਈ ਭਰਾ ਬੈਠੇ ਹਾਂ, ਅਸੀਂ ਹਮੇਸ਼ਾ ਤੁਹਾਡੇ ਨਾਲ ਹਾਂ ਅਤੇ ਤੁਹਾਡੇ ਨਾਲ ਖੜੇ ਕਰ ਰਵਾਂਗੇ। ਪੰਜਾਬ ਨੂੰ ਉਸੇ ਤਰ੍ਹਾਂ ਹੀ ਫਿਰ ਵਸਾਵਾਂਗੇ ਅਤੇ ਚੜ੍ਹਦੀ ਕਲਾ ਦੇ ਵਿੱਚ ਜਿਹੜਾ ਪੰਜਾਬ ਹਮੇਸ਼ਾ ਰਿਹਾ ਰਹਿੰਦਾ ਹੈ ਅਤੇ ਅੱਗੋਂ ਤੋਂ ਵੀ ਰਹੇ ਹੈ। ਹਮੇਸ਼ਾ ਆਪਾਂ ਇਹੋ ਹੀ ਗੱਲ ਸਾਂਝੀਵਾਲਤਾ ਦੀ ਕਰਦੇ ਹਾਂ। ਅੱਜ ਖਾਸ ਕਰਕੇ ਜਿੰਨੀਆਂ ਵੀ ਵੱਡੀਆਂ ਵੱਡੀਆਂ ਸੰਸਥਾਵਾਂ ਹਨ, ਜਿਹੜੇ ਸਾਰਾ ਸਾਲ ਹੀ ਐਨ ਜੀ ਓ ਚਲਾਉਂਦੇ ਹਨ, ਪੈਸੇ ਇਕੱਠੇ ਕਰਦੇ ਹਨ, ਦੁਨੀਆ ਭਰ ਦੇ ਵਿੱਚ ਸੇਵਾ ਵੀ ਕਰਦੇ ਹਨ, ਅੱਜ ਸਾਰਿਆਂ ਨੂੰ ਰਲ ਮਿਲ ਕੇ ਤੇ ਇੱਕ ਸਿੱਧਾ ਪੰਜਾਬ ਵੱਲ ਹਮਲਾ ਮਾਰਨਾ ਚਾਹੀਦਾ ਹੈ। ਬਾਕੀ ਵੀ ਜਿਹੜੀਆਂ ਲਾਗੇ ਚਾਗੇ ਜਿਹੜੀਆਂ ਸਟੇਟਸ ਹਨ, ਜਿੱਥੇ ਵੀ ਹਨ, ਜਿਹੜਾ ਜਿਹੜਾ ਵੀ ਨਾਲ ਇਸ ਟਾਈਮ ਸਮੇਂ ਤੇ ਖਲੋ ਸਕਦਾ ਹੈ, ਕਿਉਂਕਿ ਜਦੋਂ ਪਾਣੀ ਦੀ ਵੰਡ, ਜਦੋਂ ਪਾਣੀ ਦੀ ਗੱਲ ਹੁੰਦੀ ਹੈ ਤੇ ਸਾਰੇ ਹੀ ਕਹਿੰਦੇ ਹਨ ਕਿ ਪੰਜਾਬ ਦਾ ਪਾਣੀ ਅਸੀਂ ਲੁੱਟ ਕੇ ਲੈ ਜਾਈਏ। ਹੁਣ ਪਾਣੀ ਆ ਗਿਆ, ਥੋੜ੍ਹਾ ਜਿਹਾ ਸਾਂਭੋ ਰਲ ਮਿਲ ਕੇ ਪਾਣੀ। ਹੁਣ ਉੱਥੇ ਵੇਖੋ ਜਿਹੜੀਆਂ ਨਹਿਰਾਂ, ਜਿਹੜੇ ਉੱਥੇ ਨਾਲੇ ਨੇ, ਉਹਨਾਂ ਦੇ ਵਿੱਚ ਜਿਹੜਾ ਗਾਰਾ ਜਿਹਾ ਇੱਕ ਜੰਮਿਆ ਹੁੰਦਾ ਨਾ ਗਾਰਾ, ਉਹ ਗਾਰੇ ਦੀ ਸਫਾਈ ਨਾ ਹੋਣ ਕਰਕੇ ਇਹ ਜਿਹੜਾ ਬੜਾ ਵੱਡਾ ਅਸਰ ਇਹ ਵੀ ਪਾਣੀਆਂ ਦਾ ਪਿਆ, ਕਿਉਂਕਿ ਗਾਰੇ ਦੇ ਵਿੱਚੋਂ ਜਿਹੜਾ ਪਾਣੀ ਉੱਪਰ ਦੀ ਲੰਘ ਜਾਂਦਾ, ਗਾਰੇ ਜਿਹੜਾ ਉਹ ਇੱਕ ਬੜਾ ਵੱਡਾ ਕੰਮ ਹੈ। ਜੇ ਆਪਾਂ ਤੁਸੀਂ ਧਿਆਨ ਨਾਲ ਕਿਤੇ ਇਸ ਦੇ ਬਾਰੇ ਸਰਚ ਕਰਿਓ, ਜਿੰਨਾ ਚਿਰ ਸਾਡਿਆਂ ਨਾਲਿਆਂ ਦੇ ਵਿੱਚੋਂ, ਨਹਿਰਾਂ ਦੇ ਵਿੱਚੋਂ ਜਿਹੜਾ ਪੁਰਾਣਾ ਗਾਰਾ ਇਕੱਠਾ ਹੋਇਆ ਹੋਇਆ ਵੇ ਆ, ਉਹ ਅਸੀਂ ਉੱਥੋਂ ਨਹੀਂ ਕਿਸੇ ਤਰੀਕੇ ਨਾਲ ਖਤਮ ਕਰ ਲੈਂਦੇ, ਉਹਨਾਂ ਦੇ ਵਿੱਚ ਓਨਾ ਚਿਰ ਨਹਿਰਾਂ ਦੇ ਵਿੱਚ ਵੀ ਜਿਹੜਾ ਪਾਣੀ ਨਹੀਂ ਜਾਣਾ। ਨਹਿਰਾਂ ਦੇ ਵਿੱਚੋਂ ਵੀ ਪਾਣੀ ਉੱਪਰ ਦੀ ਵਲ ਕੇ ਪਿੰਡਾਂ ਦਾ ਬਹੁਤ ਨੁਕਸਾਨ ਜਿਹੜਾ ਕਰ ਸਕਦਾ ਹੈ। ਹੁਣ ਆਪਾਂ ਸਰਕਾਰਾਂ ਤੇ ਇਲਜ਼ਾਮ ਲਾਉਂਦੇ ਹਾਂ, ਪਰ ਅਸੀਂ ਵੀ ਅਸੀਂ ਸਮੇਂ-ਸਮੇਂ ਤੇ ਜਿੱਥੋਂ ਜਿੱਥੋਂ ਨਹਿਰਾਂ ਲੰਘਦੀਆਂ ਹਨ, ਕਈ ਵਾਰੀ ਅਸੀਂ ਉੱਥੇ ਵੀ ਪਿੰਡਾਂ ਦੀਆਂ ਨਾਲੀਆਂ ਦੇ ਵਿੱਚ ਕੂੜਾ ਸੁੱਟੀ ਜਾਂਦੇ ਹਾਂ, ਉਹ ਬੰਦ ਕਰ ਦਿੰਦੇ ਹਾਂ, ਜਿਹੜਾ ਪਾਣੀ ਅੱਗੋਂ ਜਾਂਦਾ ਹੀ ਨਹੀਂ। ਸਾਨੂੰ ਥੋੜ੍ਹਾ ਜਿਹਾ ਜ਼ਰੂਰ ਇੱਧਰ ਵੀ ਧਿਆਨ ਦੇਣਾ, ਅਸੀਂ ਆਪਣਾ ਆਪਣਾ ਇਲਾਕਾ ਸਾਂਭੀਏ, ਆਪਣਾ ਘਰ ਸਾਂਭੀਏ, ਆਪਣਾ ਗੁਆਂਢ ਸਾਂਭੀਏ। ਅੱਜ ਜਦੋਂ ਡੈਮ ਉੱਪਰ ਭਰ ਜਾਂਦੇ ਹਨ ਤਾਂ ਉਹ ਕੁਦਰਤੀ ਗੱਲ ਹੈ ਕਿ ਜੇ ਉਹ ਪਾਣੀ ਨਹੀਂ ਛੱਡਦੇ, ਆਪਾਂ ਜ਼ਰੂਰ ਕਹਿੰਦੇ ਹਾਂ ਕਿ ਇਹ ਪਾਣੀ ਛੱਡ ਕੇ ਸਾਡਾ ਨੁਕਸਾਨ, ਜੇ ਪਾਣੀ ਨਹੀਂ ਛੱਡਦੇ ਤਾਂ ਪਾਣੀ ਫਿਰ ਉਹ ਜੇ ਟੁੱਟ ਜਾਵੇ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਪਰ ਜਦੋਂ ਮੌਸਮ ਵਿਭਾਗ ਹੈ, ਅੱਜ ਸਾਇੰਟੀਫਿਕ ਯੁੱਗ ਹੈ, ਪਤਾ ਲੱਗ ਜਾਂਦਾ ਹੈ ਕਿ ਕਿੰਨਾ ਮੀਂਹ ਪੈਣ ਵਾਲਾ ਹੈ। ਖਾਸ ਕਰਕੇ ਜਿਹੜੀ ਸਾਡੀ ਉੱਥੋਂ ਦੀ ਟੈਕਨੋਲੋਜੀ ਹੈ, ਜਿਹੜੀ ਕਹਿੰਦੇ ਹਨ ਬਣੀਆਂ ਦੁਨੀਆ 'ਚ ਬੜੀ ਤਰੱਕੀ ਕੀਤੀ ਹੈ ਸਾਇੰਸ ਨੇ, ਉਹਨਾਂ ਨੂੰ ਇਸ ਦਾ ਪਹਿਲਾਂ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ ਸੀ। ਉਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਪਹਿਲਾਂ ਜਦੋਂ ਪਤਾ ਸੀ ਇੰਨਾ ਵੱਡਾ ਨੁਕਸਾਨ ਹੋਇਆ, ਸਾਰੇ ਉਹਨਾਂ ਇਲਾਕਿਆਂ 'ਚ ਜਿਹੜੇ ਹੜ੍ਹਾਂ ਦੀ ਮਾਰ ਦੇ ਵਿੱਚ ਆਉਣੇ, ਉੱਥੇ ਬੋਟਸ ਦਾ ਲੋਕਾਂ ਨੂੰ ਉਠਾ ਲੈਣਾ ਚਾਹੀਦਾ ਸੀ, ਇਹ ਸੁਰੱਖਿਆ ਜਗ੍ਹਾ ਤੇ ਲੈ ਜਾਣਾ ਚਾਹੀਦਾ ਸੀ। ਇਹਨਾਂ ਗੱਲਾਂ ਵਿੱਚ ਤੇ ਚਲੋ ਜਿਹੜੀਆਂ ਸਰਕਾਰਾਂ ਫੇਲ ਹੋਈਆਂ ਨੇ, ਪਰ ਹੁਣ ਇਸ ਟਾਈਮ ਸਾਡੇ ਮਿਹਣੇ ਮੂਹਣੇ ਮਾਰਨ ਦਾ ਕੋਈ ਫਾਇਦਾ ਨਹੀਂ। ਸਾਡਾ ਸੰਭਲਣ ਦਾ ਫਾਇਦਾ ਹੈ ਕਿ ਪਰਮਾਤਮਾ ਕਿਰਪਾ ਕਰੇ, ਅਸੀਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜੀਏ ਅਤੇ ਜਿਸ ਨੂੰ ਜਿਸ ਚੀਜ਼ ਦੀ ਚੀਜ਼ ਦੀ ਲੋੜ ਹੈ, ਸਭ ਤੋਂ ਪਹਿਲਾਂ ਤੇ ਸਭ ਤੋਂ ਪਹਿਲਾਂ ਜਿਹੜਾ ਕੰਮ ਹੈ ਸਾਡਾ ਜਿਹੜੀ ਜਾਨ ਮਾਲ ਦੀ ਰੱਖਿਆ ਕਰਨੀ, ਕਿ ਜਿਹਨਾਂ ਦੇ ਵਿੱਚ ਬੜੇ ਬੜੇ ਚਿਰ ਤੋਂ ਪਾਣੀ ਖੜ੍ਹਾ, ਉਹ ਘਰ ਢੱਠ ਵੀ ਗਏ ਹਨ, ਕਦੇ ਢਹਿ ਵੀ ਸਕਦੇ ਹਨ, ਉਹਨਾਂ ਨੂੰ ਉੱਥੋਂ ਕੱਢ ਕੇ ਸੁਰੱਖਿਆ ਥਾਵਾਂ 'ਤੇ ਰੋਟੀ ਰੋਜੀ ਰੋਟੀ ਪਾਣੀ ਦਾ ਜਿਹੜਾ ਇੰਤਜ਼ਾਮ ਕੀਤਾ ਜਾਵੇ। ਬਾਕੀ ਜਿਹੜੀਆਂ ਫਸਲਾਂ ਦਾ ਨੁਕਸਾਨ ਹੋਇਆ ਹੈ, ਦੂਜਾ ਨੁਕਸਾਨ ਹੋਇਆ ਹੈ, ਉਹ ਗੱਲਾਂ ਜਿਹੜੀਆਂ ਬਾਅਦ 'ਚ ਹੋਣਗੀਆਂ। ਸਭ ਤੋਂ ਪਹਿਲਾਂ ਆਪਣੀਆਂ ਜਾਨਾਂ ਬਚਾਈਏ ਅਤੇ ਉਹਨਾਂ ਦਾ ਰੋਜੀ ਰੋਟੀ ਦਾ ਜਿਹੜਾ ਪ੍ਰਬੰਧ ਕਰੀਏ। ਸੋ ਮੈਂ ਇੰਨੀ ਗੱਲ ਜ਼ਰੂਰ ਕਹਾਂਗਾ ਕਿ ਜਿੰਨੇ ਵੀ ਸਾਡੇ ਪਰਦੇਸਾਂ ਦੇ ਵਿੱਚ ਭਰਾ ਹਨ, ਐਨ ਆਰ ਆਈ ਭਰਾ ਹਨ, ਆਪਣੀ ਆਪਣੀ ਕਮਾਈ ਦੇ ਵਿੱਚੋਂ, ਆਪਾਂ ਨੂੰ ਕਿਸੇ ਨੂੰ ਜ਼ਿਆਦਾ ਦਿਖਾਉਣ ਦੀ ਲੋੜ ਨਹੀਂ, ਆਪਣੀ ਆਪਣੀ ਕਮਾਈ ਦੇ ਵਿੱਚੋਂ ਆਪ ਹੀ ਆਪਣੇ ਦਿਲੋਂ ਆਪਣੇ ਇੱਕ ਇਨਸਾਨੀਅਤ ਦੇ ਤੌਰ ਤੇ ਆਪਾਂ ਆਪਣਾ ਆਪਣਾ ਇਲਾਕਾ, ਜੇ ਤੁਹਾਡਾ ਇਲਾਕਾ ਸੁਰੱਖਿਅਤ ਹੈ, ਹੋਰ ਜਿਹੜੇ ਤੁਹਾਡੇ ਸੱਜਣ ਮਿੱਤਰ ਜਿਹੜੇ ਇਲਾਕੇ 'ਚ ਰਹਿੰਦੇ ਹਨ, ਜਿੱਥੇ ਤੁਹਾਨੂੰ ਪਤਾ ਹੋਵੇ ਕਿ ਤੁਹਾਡਾ ਜਿਹੜੀ ਇਹ ਇਹ ਮਦਦ ਕੀਤੀ ਜਿਹੜੀ ਇਹ ਸਹੀ ਜਗ੍ਹਾ ਤੇ ਲੱਗਣੀ ਹੈ, ਸਾਨੂੰ ਉਹ ਜ਼ਰੂਰ ਕਰਨੀ ਚਾਹੀਦੀ ਹੈ। ਬਾਕੀ ਥੋੜ੍ਹਾ ਜਿਹਾ ਸਾਨੂੰ ਸਾਵਧਾਨ ਵੀ ਹੋਣ ਦੀ ਲੋੜ ਹੈ। ਸੋ ਬਹੁਤ ਇੱਥੇ ਸਾਨੂੰ ਪ੍ਰਦੇਸ਼ਾਂ 'ਚ ਬੈਠਿਆਂ ਵੀ ਜਿਹੜਾ ਸਾਨੂੰ ਬਹੁਤ ਇੱਕ ਮਹਿਸੂਸ ਹੋ ਰਿਹਾ, ਖੁਸ਼ੀਆਂ ਜਿਹੜੀਆਂ ਦੂਰ ਹੋ ਰਹੀਆਂ ਹਨ। ਕੋਈ ਇਹਨਾਂ ਦਿਨਾਂ ਦੇ ਵਿੱਚ ਇੱਦਾਂ ਲੱਗਦਾ ਹੈ ਕਿ ਪਤਾ ਨਹੀਂ ਫਿਰ ਜਿਹੜੀ ਕੁਦਰਤ ਦੀ ਕਰੋਪੀ ਹੈ ਇਹ ਕਿੱਥੋਂ ਪੰਜਾਬ ਦੇ ਉੱਤੇ ਇੱਕ ਵਾਰੀ ਫਿਰ ਆ ਪਈ ਹੈ। ਤੇ ਸਮੇਂ ਸਮੇਂ ਦੇ ਉੱਤੇ ਹਮੇਸ਼ਾ ਖਾਸ ਕਰਕੇ ਜਿਹੜੇ ਬਾਹਰ ਬੈਠੇ ਆ ਸੱਜਣ ਮਿੱਤਰ ਤੁਹਾਡੇ ਭਰਾ ਹਮੇਸ਼ਾ ਜਿਹੜੇ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਹਰ ਵਾਰ ਦੀ ਤਰ੍ਹਾਂ ਜਿਸ ਤਰ੍ਹਾਂ ਪਹਿਲਾਂ ਵੀ ਪੂਰੀ ਸਪੋਰਟ ਕਰਦੇ ਰਹੇ ਹਨ, ਹੁਣ ਵੀ ਤੁਹਾਡੇ ਨਾਲ ਸਾਰੇ ਖੜੇ ਹਨ। ਸੋ ਉਹਨਾਂ ਨੂੰ ਇੱਕ ਵਾਰੀ ਫਿਰ ਪਿੰਡ ਵਾਲਿਆਂ ਨੂੰ ਜਿੱਥੇ ਜਿੱਥੇ ਵੀ ਉਹਨਾਂ ਨੇ ਐਡਾ ਵੱਡੀ ਜਿਹੜਾ ਨੂੰ ਮਾਰ ਪਈ ਹੈ, ਤਗੜੇ ਹੋ ਕੇ ਜਿਹੜਾ ਉੱਥੇ ਲੜ ਰਹੇ ਹਨ, ਉਹਨਾਂ ਨੂੰ ਮੈਂ ਜ਼ਰੂਰ ਅਸੀਂ ਅਸੀਂ ਬਾਹਰ ਬੈਠੇ ਸਲੂਟ ਕਰਦੇ ਹਾਂ ਉਹਨਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਪਤਾ ਲੱਗਿਆ, ਹੋ ਸਕਦਾ ਹੌਲੀ ਹੌਲੀ ਅਸੀਂ ਪਿੰਡਾਂ ਦੇ ਵਿੱਚ ਆਪਣੀਆਂ ਜਿੱਥੇ ਦੂਜੀਆਂ ਟਰਾਲੀਆਂ ਟਰੈਕਟਰ ਬੜੇ ਲੈਣ, ਉੱਥੇ ਆਪਣੀਆਂ ਬੋਟਸ ਜਿਹੜੀਆਂ ਪਾਣੀ ਦੇ ਵਿੱਚ ਜਾ ਸਕਦੀਆਂ ਹਨ, ਅਸੀਂ ਉਹੋ ਜਿਹੀਆਂ ਚੀਜ਼ਾਂ ਦਾ ਵੀ ਸਾਨੂੰ ਇੰਤਜ਼ਾਮ ਜਿਹੜੀ ਕਰਨ ਦੀ ਲੋੜ ਪੈ ਸਕਦੀ ਹੈ। ਅਸੀਂ ਉਸ ਲਈ ਹੁਣ ਜ਼ਰੂਰ ਪ੍ਰਿਪੇਅਰ ਹੋ ਜਾਵਾਂਗੇ ਵੀ ਇਹ ਵੀ ਸਾਨੂੰ ਪੰਜਾਬ ਦੇ ਵਿੱਚ ਸਾਨੂੰ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਇੱਕ ਵਾਰੀ ਫਿਰ ਮੈਂ ਖਾਸ ਕਰਕੇ ਜਿੰਨੇ ਤੁਸੀਂ ਪੰਜਾਬ ਦੇ ਵਿੱਚ ਤੁਸੀਂ ਪਿੰਡਾਂ 'ਚ ਬੈਠੇ ਹੋ, ਤਗੜੇ ਹੋ ਕੇ ਰਹੋ, ਹੌਸਲਾ ਰੱਖੋ, ਸਭ ਕੁਝ ਬਣ ਜਾਣਾ। ਇੱਕ ਵਾਰੀ ਜਾਨ ਜ਼ਿੰਦਗੀ ਜਿਹੜੀ ਜ਼ਿੰਦਗੀ ਬਚਣੀ ਚਾਹੀਦੀ ਹੈ, ਬਾਕੀ ਸਮੇਂ-ਸਮੇਂ ਦੇ ਉੱਪਰ ਸਭ ਕੁਝ ਜਿਹੜਾ ਮਿਲ ਜਾਣਾ ਪਰਮਾਤਮਾ ਨੇ। ਫਿਰ ਹੋ ਸਕਦਾ ਇੱਕ ਵਾਰੀ ਫਿਰ ਸਾਡਾ ਕੋਈ ਇਮਤਿਹਾਨ ਹੋਵੇ ਪੰਜਾਬੀਆਂ ਦਾ, ਬਸ ਇਹ ਇਮਤਿਹਾਨ ਦੀ ਘੜੀ ਦੇ ਵਿੱਚੋਂ ਆਪਾਂ ਫਿਰ ਲੰਘ ਜਾਣਾ, ਕਿਉਂਕਿ ਸਮੇਂ ਦੀ ਗੱਲ ਹੈ, ਸਮਾਂ ਨਿਕਲ ਜਾਂਦਾ ਹੈ। ਸਮੇਂ ਦੇ ਉੱਤੇ ਜਦੋਂ ਕਰੋਪੀਆਂ ਹੁੰਦੀਆਂ ਰਹੀਆਂ, ਇੰਨਾ ਕੁਝ ਹੁੰਦਾ ਰਿਹਾ, ਤੇ ਬਾਬੇ ਨਾਨਕ ਨੇ ਵੀ ਕਿਹਾ ਸੀ, ਖੁਰਾਸਾਨ ਖੁਸਮਾਨਾ ਕੀਆ ਹਿੰਦੁਸਤਾਨ ਡਰਾਇਆ, ਐਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਸੋ ਅਸੀਂ ਉਸ ਅਕਾਲ ਪੁਰਖ ਅੱਗੇ, ਉਸ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਸੇ ਤਰ੍ਹਾਂ ਹੀ ਜਿਹੜਾ ਹੈ ਪਹਿਲਾਂ ਵਾਂਗ ਜਿੱਦਾਂ ਪਹਿਲਾਂ ਪੰਜਾਬੀ ਚੜ੍ਹਦੀ ਕਲਾ 'ਚ ਰਹੇ ਹਾਂ, ਤੁਸੀਂ ਸਿਰ 'ਤੇ ਹੱਥ ਰੱਖਿਆ, ਜਿਹੜੀ ਔਖੀ ਘੜੀ ਤੁਹਾਡੇ ਭਾਣੇ ਦੇ ਵਿੱਚ ਹੀ ਵੀ ਇਹ ਹੋਈ ਹੈ, ਇਹ ਔਖਾ ਸਮਾਂ ਵੀ ਜਿਹੜਾ ਤੁਹਾਡੇ ਭਾਣੇ ਦੇ ਵਿੱਚ ਆਇਆ ਹੈ, ਇਸ ਦੇ ਵਿੱਚੋਂ ਕੱਢਣਾ ਵੀ ਤੁਸੀਂ ਹੈ। ਸੋ ਉਮੀਦ ਹੈ ਕਿ ਤੁਸੀਂ ਕਿਰਪਾ ਕਰੋਗੇ, ਪੰਜਾਬ ਫਿਰ ਉਸੇ ਤਰ੍ਹਾਂ ਹੱਸਦਾ ਵਸਦਾ ਰਹੇਗਾ। ਚੜ੍ਹਦੀ ਕਲਾ 'ਚ ਰਹੇ ਹਾਂ, ਚੜ੍ਹਦੀ ਕਲਾ 'ਚ ਆਪਾਂ ਰਹਿਣਾ, ਤੇ ਇਹਦੇ ਵਿੱਚੋਂ ਵੀ ਆਪਾਂ ਸਾਰਿਆਂ ਲੰਘ ਜਾਣਾ। ਅਸੀਂ ਜ਼ਰੂਰ ਸਮੇਂ-ਸਮੇਂ ਦੇ ਉੱਤੇ ਤੁਹਾਡੇ ਨਾਲ ਅਸੀਂ ਹੰਗਾਰਾ ਭਰਦੇ ਰਵਾਂਗੇ। ਤੇ ਬਹੁਤ ਬਹੁਤ ਤੁਹਾਡਾ ਇੱਕ ਵਾਰੀ ਫਿਰ ਤੁਹਾਨੂੰ ਸਾਰੇ ਪੰਜਾਬੀਆਂ ਨੂੰ ਮੈਂ ਸਲੂਟ ਕਰਦਾ, ਤੇ ਅਸੀਂ ਤੁਹਾਡੇ ਨਾਲ ਸਾਰੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।